ਜਲੰਧਰ ਵਿੱਚ ਤਿੰਨ ਬਾਈਕਾਂ ਤੇ ਆਏ 6 ਨਕਾਬਪੋਸ਼ ਲੁਟੇਰਿਆਂ ਨੇ ਫਾਈਨਾਂਸ ਕੰਪਨੀ ਦੇ ਮੁਲਾਜ਼ਮ ਨੂੰ ਗੋਲੀ ਮਾਰ ਕੇ 1,70,000 ਰੁਪਏ ਲੁੱਟ ਲਏ। ਮਿਡਲੈਂਡ ਨਾਮ ਦੀ ਮਾਈਕਰੋ ਫਾਈਨਾਂਸ ਕੰਪਨੀ ਵਿੱਚ ਕੰਮ ਕਰਨ ਵਾਲੇ ਸਰਬਜੀਤ ਦੁਪਹਿਰ ਨੂੰ ਪਿੰਡਾਂ ਤੋਂ ਕਿਸ਼ਤਾਂ ਲੈ ਕੇ ਵਾਪਸ ਕਪੂਰਥਲਾ ਬ੍ਰਾਂਚ ਵਿੱਚ ਪਹੁੰਚ ਰਹੇ ਸਨ। ਭੁਲੱਥ ਕਰਤਾਰਪੁਰ ਰੋਡ ਤੇ ਤਿੰਨ ਮੋਟਰਸਾਈਕਲਾਂ ਤੇ 6 ਨੌਜਵਾਨ ਆਏ ਅਤੇ ਉਹਨਾਂ ਨੂੰ ਘੇਰਿਆ। ਇੱਕ ਨੌਜਵਾਨ ਨੇ ਸਰਬਜੀਤ ਦਾ ਬੈਗ ਖੋਹਣ ਦੀ ਕੋਸ਼ਿਸ਼ ਕੀਤੀ। ਸਰਬਜੀਤ ਨੇ ਬੈਗ ਨਹੀਂ ਛੱਡਿਆ ਤਾਂ ਦੂਜੇ ਨੇ ਸਰਬਜੀਤ ਨੂੰ ਗੋਲੀ ਮਾਰ ਦਿੱਤੀ। ਘਟਨਾ ਤੇ ਮੌਜੂਦ ਲੋਕਾਂ ਨੇ ਸਰਬਜੀਤ ਨੂੰ ਹਸਪਤਾਲ ਦਾਖਲ ਕਰਵਾਇਆ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਸਰਬਜੀਤ ਸਿੰਘ ਸਨ of Bhagat Singh, ਵਾਸੀ ਪਿੰਡ ਕੜਾਲ ਕਲਾਂ, ਜ਼ਿਲ੍ਹਾ ਕਪੂਰਥਲਾ। ਇਹ ਫਾਈਨਾਂਸ ਕੰਪਨੀ ਦੇ ਵਿੱਚ ਕਲੈਕਸ਼ਨ ਦਾ ਕੰਮ ਕਰਦਾ। ਅੱਜ ਇਹ ਵੱਖ-ਵੱਖ ਪਿੰਡਾਂ ਤੋਂ ਕਲੈਕਸ਼ਨ ਕਰਕੇ ਰਾਮਗੜ੍ਹ ਤੋਂ ਕਪੂਰਥਲਾ ਨੂੰ ਆ ਰਿਹਾ ਸੀ ਕਿ ਰਸਤੇ ਵਿੱਚ 6 ਮੋਟਰਸਾਈਕਲ ਸਵਾਰ, ਤਿੰਨ ਮੋਟਰਸਾਈਕਲਾਂ ਤੇ 6 ਆਦਮੀ ਸਵਾਰ ਸੀਗੇ। ਇਹਨਾਂ ਨੇ ਇਸ ਨੂੰ ਰੋਕ ਕੇ ਉਹਦੇ ਕੋਲੋਂ ਕੈਸ਼ ਕਰੀਬ 1,70,000 ਰੁਪਈਆ ਖੋਹ ਲਿਆ, ਨਾਲ ਉਹਦਾ ਬੈਗ ਸੀਗਾ ਉਹ ਖੋਹ ਲਿਆ ਤੇ ਉਹਦੇ ਗੋਲੀ ਮਾਰੀ ਆ। ਕਾਰਵਾਈ ਉਹਦਾ ਸਟੇਟਮੈਂਟ ਲਿਖੀ ਹੈ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਆ ਉਹਦੀ ਕਰਕੇ। ਤੇ।